ਵਾਹਿਗੁਰੂ ਸਾਹਿਬ ਜੀ। ਡੰਡਉਤ ਵੰਦਨ ਅਨਿਕ ਵਾਰ। ਸਰਬ ਕਲਾ ਸਮਰੱਥ ਬੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ ਅਗੰਮ ਅਗੋਚਰ ਸੱਚ ਸਾਹਿਬ ਮੇਰਾ। ਨਾਨਕ ਬੋਲੇ ਬੋਲਾਇਆ ਤੇਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੇ ਜਨ ਨਾਨਕ, ਜਿਹਾ ਤੂੰ ਕਰਾਏ ਤਿਹਾ ਕਰੀ ਵਖਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰਬਾਣੀ ਦੀ ਲੜੀਵਾਰ ਕਥਾ ਜੋ ਆਪਾਂ ਨੂੰ ਪ੍ਰਾਪਤ ਹੋ ਰਹੀ ਹੈ, ਇਸ ਦੇ ਤਹਿਤ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦੀ ਕਥਾ ਜੋ ਕੱਲ੍ਹ ਤੋਂ ਆਰੰਭ ਹੋਈ ਹੈ। ਆਓ ਸਤਿਗੁਰੂ ਜੀ ਦੇ ਅੰਮ੍ਰਿਤ ਬਚਨਾਂ ਨਾਲ ਜੁੜ ਕੇ ਲਾਭ ਪ੍ਰਾਪਤ ਕਰੀਏ। ਇਹ ਗੁਰੂ ਪਾਤਸ਼ਾਹ ਜੀ ਨੂੰ ਗੁਰੂ ਪਾਤਸ਼ਾਹ ਜੀ ਦਾ ਆਪਾਂ ਨੂੰ ਹੁਕਮ ਹੈ, ਹਰ ਗੁਣ ਪੜੀਐ, ਹਰ ਗੁਣ ਗੁਣੀਐ, ਹਰ ਹਰ ਨਾਮ ਕਥਾ ਨਿਤ ਸੁਣੀਐ। ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭਉਜਲ ਦੁੱਤਰ ਤਰੀਐ ਜੀਉ।
ਪਾਤਸ਼ਾਹ ਫਰਮਾਨ ਕਰਦੇ ਨੇ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਸੋ ਆਓ ਗੁਰਬਾਣੀ ਦੀ ਪਾਵਨ ਕਥਾ ਗੁਰੂ ਪਾਤਸ਼ਾਹ ਜੀ ਜੋ ਬਖਸ਼ਿਸ਼ ਕਰ ਰਹੇ ਨੇ, ਅੰਮ੍ਰਿਤ ਬਚਨਾਂ ਨਾਲ ਜੁੜ ਕੇ ਲਾਭ ਪ੍ਰਾਪਤ ਕਰੀਏ। ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਓ, ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੈ। ਹੇ ਸੱਚੇ ਸਾਹਿਬ ਮਾਲਕ ਵਾਹਿਗੁਰੂ, ਤੇਰੇ ਘਰ ਵਿੱਚ ਕੀ ਕੁਝ ਨਹੀਂ ਹੈ। ਭਾਵ ਤੇਰੇ ਘਰ ਵਿੱਚ ਸਾਰੀਆਂ ਦੌਲਤਾਂ, ਸਾਰੀਆਂ ਰਹਿਮਤਾਂ, ਖਜ਼ਾਨੇ ਹਨ। ਇਸੇ ਕਰਕੇ ਪਾਤਸ਼ਾਹ ਕਹਿੰਦੇ, ਭਾਈ ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਏ। ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਵਾਹਿਗੁਰੂ ਕੇਵਲ ਮਨੁੱਖਾਂ ਨੂੰ ਹੀ ਦਾਤਾ ਨਹੀਂ ਦਿੰਦਾ, ਸਾਰਿਆਂ ਜੀਵਾਂ ਦਾ ਉਹ ਦਾਤਾ ਹੈ ਤੇ ਸਾਰਿਆਂ ਜੀਵਾਂ ਨੂੰ ਜਿਸ ਤਰ੍ਹਾਂ ਦੀ ਵਸਤੂ ਦੀ ਲੋੜ ਹੈ ਉਹ ਸਾਰਿਆਂ ਨੂੰ ਦਿੰਦਾ ਹੈ। ਪਰ ਜੀਵ ਦੀ ਭਾਵਨਾ ਬਣੇ ਤਾਂ ਇਹ ਗੱਲ ਬਣਦੀ ਹੈ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਇਸ ਤਰ੍ਹਾਂ ਦੇ ਬਹੁਤ ਸਾਰੇ ਬਚਨ ਸਾਖੀਆਂ ਕਿ ਜਿਨ੍ਹਾਂ ਨੇ ਭਰੋਸਾ ਰੱਖਿਆ ਉਹਨਾਂ ਨੂੰ ਜੋ ਕਰਮਾਂ ਵਿੱਚ ਨਹੀਂ ਵੀ ਸੀ ਉਹ ਵੀ ਪ੍ਰਾਪਤ ਹੋਇਆ, ਤੇ ਜਿਨ੍ਹਾਂ ਨੇ ਭਰੋਸਾ ਨਹੀਂ ਰੱਖਿਆ ਉਹਨਾਂ ਨੂੰ ਪ੍ਰਾਪਤੀ ਨਹੀਂ ਹੋਈ। ਜਿਵੇਂ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਮਾਤਾ ਸੁਲੱਖਣੀ ਜੀ ਝੱਬੇ ਪਿੰਡ ਦੀ ਰਹਿਣ ਵਾਲੀ, ਜ਼ਮੀਨ ਜਾਇਦਾਦ ਬਹੁਤ ਹੈ ਪਰ ਘਰ ਦੇ ਵਿੱਚ ਸੰਤਾਨ ਨਹੀਂ ਹੈ। ਬੜੇ ਪੀਰਾਂ ਫਕੀਰਾਂ ਨੂੰ ਮਨਾਇਆ, ਬੜੇ ਧੂਣਿਆਂ ਵਾਲੇ ਸਾਧੂਆਂ ਕੋਲ ਵੀ ਗਈ, ਬੜੇ ਧਾਗੇ ਤਵੀਤ ਵੀ ਕੀਤੇ, ਪਰ ਕਿਤੋਂ ਵੀ ਖੈਰ ਨਾ ਪਈ। ਗੁਰੂ ਨਾਨਕ ਦੇ ਘਰ ਦੀ ਮਹਿਮਾ ਦਾ ਪਤਾ ਲੱਗਾ। ਉਸ ਸਮੇਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਗਤ ਜਲੰਦੇ ਦਾ ਉਧਾਰ ਕਰ ਰਹੇ ਨੇ, ਆਏ ਤੇ ਜਦੋਂ ਮਾਤਾ ਸੁਲੱਖਣੀ ਜੀ ਨੇ ਪਾਤਸ਼ਾਹ ਨੂੰ ਨਮਸਕਾਰ ਕੀਤੀ ਤਾਂ ਪੁੱਤਰ ਦੀ ਜਾਚਨਾ ਕੀਤੀ। ਸਤਿਗੁਰੂ ਕਹਿੰਦੇ, ਮਾਤਾ ਤੇਰੇ ਕਰਮਾਂ ਵਿੱਚ ਵਾਹਿਗੁਰੂ ਨੇ ਲਿਖਿਆ ਹੀ ਨਹੀਂ ਹੈ, ਤੇਰੇ ਕਰਮਾਂ ਵਿੱਚ ਸੰਤਾਨ ਨਹੀਂ ਲਿਖੀ ਹੈ।
ਬੜੀ ਉਦਾਸ ਹੋ ਕੇ ਕਹਿੰਦੇ ਘਰ ਨੂੰ ਵਾਪਸ ਜਾ ਰਹੀ ਸੀ, ਅੱਖਾਂ ਦੇ ਵਿੱਚ ਅੱਥਰੂ ਸੀ। ਭਾਈ ਗੁਰਦਾਸ ਜੀ ਮਿਲ ਪਏ ਰਸਤੇ ਵਿੱਚ, ਉਹਨਾਂ ਨੇ ਪੁੱਛਿਆ, ਮਾਂ ਕੀ ਗੱਲ ਹੈ, ਕਿਉਂ ਉਦਾਸ ਹੋ ਕੇ ਰੋਂਦੀ ਹੋਈ ਜਾ ਰਹੀ? ਸਾਰੀ ਵਿਥਿਆ ਦੱਸੀ। ਉਮਰ ਦਾ ਬਹੁਤ ਵੱਡਾ ਹਿੱਸਾ ਗੁਜ਼ਰ ਚੁੱਕਾ ਹੈ, ਸੰਤਾਨ ਨਹੀਂ। ਇਸ ਘਰ ਵਿੱਚ ਦੱਸ ਪਾਈ ਸੀ, ਕਿਸੇ ਨੇ ਬੜੇ ਭਰੋਸੇ ਨਾਲ ਆਈ ਸੀ, ਪਰ ਗੱਲ ਬਣੀ ਨਹੀਂ। ਤਾਂ ਭਾਈ ਗੁਰਦਾਸ ਜੀ ਨੇ ਜੁਗਤੀ ਦੱਸ ਦਿੱਤੀ। ਇਸੇ ਕਰਕੇ ਕਹਿੰਦੇ ਸੰਗਤ ਕਰਦੇ ਰਹਿਣਾ ਚਾਹੀਦਾ ਹੈ। ਗੁਰਮੁਖਾਂ ਦੀ ਸੰਗਤ ਦੇ ਵਿੱਚੋਂ ਆਪਾਂ ਨੂੰ ਜੁਗਤੀ ਮਿਲਦੀ ਹੈ। ਜੁਗਤੀ ਦੇ ਨਾਲ ਗੁਰਮੁਖੋ ਮੁਕਤੀ ਹੋਇਆ ਕਰਦੀ ਹੈ। ਜੇ ਜੁਗਤੀ ਕੋਲ ਨਹੀਂ, ਮੁਕਤ ਨਹੀਂ ਹੋਵੇਗੀ। ਸਤਿਗੁਰੂ ਜੀ ਦੇ ਪਾਵਨ ਬਚਨ ਨੇ, ਨਾਨਕ ਸਤਿਗੁਰ ਭੇਟਿਐ ਪੂਰੀ ਹੋਵੇ ਜੁਗਤ। ਪੂਰੀ ਜੁਗਤ ਹੋਵੇ, ਅਧੂਰੀ ਜੁਗਤ ਵੀ ਨਾ ਹੋਵੇ। ਪੂਰੀ ਜੁਗਤ ਕਿੱਥੋਂ ਮਿਲਦੀ ਹੈ? ਪੂਰੇ ਸਤਿਗੁਰੂ ਕੋਲੋਂ, ਸਤ ਸੰਗਤ ਦੇ ਵਿੱਚੋਂ। ਨਾਨਕ ਸਤਿਗੁਰ ਭੇਟਿਐ ਪੂਰੀ ਹੋਵੇ ਜੁਗਤ, ਹਸੰਦਿਆਂ ਪਹਿਨੰਦਿਆਂ ਖੇਲੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਪਰਿਵਾਰ ਵਿੱਚ ਰਹਿੰਦਿਆਂ ਹੀ ਉੱਚੀ ਪਦਵੀ ਪ੍ਰਾਪਤ ਹੋ ਜਾਵੇਗੀ, ਮੁਕਤ ਹੋ ਜਾਵੇਗਾ, ਪਰ ਜੁਗਤੀ ਸੱਚੇ ਸਤਿਗੁਰੂ ਕੋਲੋਂ ਮਿਲਦੀ ਹੈ। ਤੇ ਆਪਾਂ ਉਹ ਸਾਖੀ ਨੂੰ ਜਾਣਦੇ ਹਾਂ ਚੰਗੀ ਤਰ੍ਹਾਂ। ਜਦੋਂ ਦੱਸੇ ਮੁਤਾਬਕ ਜੁਗਤੀ ਵਰਤੀ, ਸਤਿਗੁਰੂ ਦੇ ਘੋੜੇ ਦੀਆਂ ਲਗਾਮਾਂ ਪਕੜ ਲਈਆਂ, ਉਹੀ ਬੇਨਤੀ ਕੀਤੀ ਤੇ ਸਤਿਗੁਰਾਂ ਨੇ ਉਹੀ ਜਵਾਬ ਦੇ ਦਿੱਤਾ। ਤੇ ਹੁਣ ਜੁਗਤੀ ਮਿਲੀ ਹੋਈ ਸੀ, ਕਹਿਣ ਲੱਗੀ, ਪਾਤਸ਼ਾਹ ਉੱਥੇ ਵੀ ਲਿਖਣ ਵਾਲਾ ਤੂੰ, ਇੱਥੇ ਵੀ ਲਿਖਣ ਵਾਲਾ ਤੂੰ, ਕਿਰਪਾ ਕਰ ਦੇਵੋ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਤੇਰੇ ਘਰ ਵਿੱਚ ਕੀ ਕੁਝ ਨਹੀਂ ਹੈ ਦਾਤਾ, ਸਾਰਾ ਕੁਝ ਹੈ, ਤੂੰ ਕਿਰਪਾ ਕਰ। ਪਾਤਸ਼ਾਹ ਮੁਸਕਰਾ ਪਏ। ਇੱਕ ਪੁੱਤਰ ਮੰਗਦੀ ਸੀ, ਸੱਤਾਂ ਦੀ ਦਾਤ ਮਿਲੀ। ਅੱਜ ਵੀ ਉਸ ਮਾਤਾ ਦੀ ਔਲਾਦ ਸੱਤ ਪੱਤੀਆਂ ਦੇ ਵਿੱਚ ਉਹ ਵਸਦੀ ਹੈ। ਹੇ ਸੱਚੇ ਸਾਹਿਬ, ਤੇਰੇ ਘਰ ਵਿੱਚ ਕੀ ਕੁਝ ਨਹੀਂ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਤੇਰੇ ਘਰ ਵਿੱਚ ਸਾਰਾ ਕੁਝ ਹੈ, ਰੂਹਾਨੀਅਤ ਦੀਆਂ ਦੌਲਤਾਂ, ਸੰਸਾਰ ਦੀਆਂ ਦੌਲਤਾਂ, ਕੋਈ ਕਮੀ ਨਹੀਂ ਹੈ। ਪਰ ਪ੍ਰਾਪਤ ਕਿਹਨੂੰ ਹੁੰਦਾ ਹੈ? ਜਿਸ ਨੂੰ ਤੂੰ ਦਿੰਦਾ ਹੈ। ਕੀ ਵਾਹਿਗੁਰੂ ਫਰਕ ਰੱਖਦਾ ਹੈ ਜਾਂ ਸੱਚਾ ਸਤਿਗੁਰੂ ਫਰਕ ਰੱਖਦਾ ਹੈ? ਸਾਰਿਆਂ ਨੂੰ ਕਿਉਂ ਨਹੀਂ ਦਿੰਦਾ ਦਾਤ? ਉਹਦਾ ਕਾਰਨ ਹੈ ਸਤਿਗੁਰੂ ਵੱਲੋਂ ਕੋਈ ਫਰਕ ਨਹੀਂ ਹੈ, ਆਪਣੇ ਵੱਲੋਂ ਫਰਕ ਹੈ, ਇਸ ਕਰਕੇ ਸਾਨੂੰ ਉਹ ਦਾਤ ਪ੍ਰਾਪਤ ਨਹੀਂ ਹੁੰਦੀ।
ਜਿਵੇਂ ਇੱਕ ਪਿਤਾ ਦੇ ਚਾਰ ਬੱਚੇ ਨੇ, ਇੱਕ ਬੱਚਾ ਬੜਾ ਛੋਟਾ ਹੈ, ਉਹਨੂੰ ਕਿਸੇ ਗੱਲ ਦੀ ਸਮਝ ਨਹੀਂ ਹੈ, ਤਾਂ ਭਾਵੇਂ ਉਹ ਵੀ ਬੱਚਾ ਹੈ ਪਿਤਾ ਦਾ, ਪਰ ਉਹ ਕੋਈ ਵੀ ਮਹਿੰਗੀ ਵਸਤੂ ਉਸ ਨੂੰ ਨਹੀਂ ਦੇਵੇਗਾ ਵੀ ਇਹ ਬੱਚਾ ਰਸਤੇ ਗਲੀ ਵਿੱਚ ਖੇਡਣ ਗਿਆ ਗਵਾਈ ਨਾ ਆਵੇ। ਕੋਈ ਵਸਤੂ ਜਾਂ ਬੱਚੇ ਦੀ ਉਮਰ ਛੋਟੀ ਹੈ ਦਸ ਬਾਰਾਂ ਸਾਲ, ਆਪਾਂ ਉਹਨੂੰ ਗੱਡੀ ਨਹੀਂ ਪਕੜਾਵਾਂਗੇ, ਮੋਟਰਸਾਈਕਲ ਨਹੀਂ ਪਕੜਾਵਾਂਗੇ। ਕਿਉਂ? ਬੱਚਾ ਛੋਟਾ ਹੈ ਵੀ ਇਹ ਕਿਤੇ ਐਕਸੀਡੈਂਟ ਨਾ ਕਰ ਲਵੇ, ਨੁਕਸਾਨ ਕਰ ਲਵੇਗਾ ਆਪਣਾ। ਭਾਵ ਮਹਿੰਗੀ ਚੀਜ਼ ਜਿਹੜੀ ਹੈ ਉਹ ਛੋਟੇ ਬੱਚਿਆਂ ਤੋਂ ਬਚਾ ਕੇ ਰੱਖੀ ਜਾਂਦੀ, ਨਹੀਂ ਦਿੱਤੀ ਜਾਂਦੀ। ਇਸੇ ਤਰ੍ਹਾਂ ਵਾਹਿਗੁਰੂ ਦਾ ਨਾਮ ਅਮੋਲਕ ਦਾਤ ਹੈ, ਜਾਂ ਦੁਨਿਆਵੀ ਦਾਤਾਂ ਵੀ ਜਿਨ੍ਹਾਂ ਨੂੰ ਪਾ ਕੇ ਮਨੁੱਖ ਪਤਾ ਨਹੀਂ ਕੀ ਕਰ ਲਵੇ। ਸਤਿਗੁਰੂ ਜੀ ਇਸ ਕਰਕੇ ਜਦੋਂ ਤੱਕ ਯੋਗ ਨਹੀਂ ਬਣਦਾ ਉਦੋਂ ਤੱਕ ਨਹੀਂ ਦਿੰਦੇ। ਯੋਗ ਕਿਵੇਂ ਬਣੇਗਾ? ਜਿਵੇਂ ਸਤਿਗੁਰੂ ਦੀ ਸੇਵਾ ਕਰੇਗਾ, ਸੰਗਤ ਕਰੇਗਾ, ਤਾਂ ਇਸ ਨੂੰ ਸਮਝ ਆ ਜਾਵੇਗੀ ਇਹ ਦਾਤਾਂ ਪ੍ਰਾਪਤ ਕਰਕੇ ਕਿਵੇਂ ਜੀਵਨ ਬਤੀਤ ਕਰਨਾ ਹੈ। ਕਿਉਂਕਿ ਜਿਨ੍ਹਾਂ ਨੂੰ ਪਤਾ ਨਾ ਨਾ ਲੱਗਾ, ਪਾਤਸ਼ਾਹ ਕਹਿੰਦੇ ਫਿਰ ਉਹਨਾਂ ਨੇ ਇਸ ਤਰ੍ਹਾਂ ਦਾਤਾਂ ਨਾਲ ਜੀਵਨ ਖੁਆਰ ਕਰ ਲਿਆ। ਵਸਤੂਆਂ ਨੂੰ, ਪਦਾਰਥਾਂ ਨੂੰ, ਦਾਤਾਂ ਨੂੰ ਪਾ ਕੇ ਹੰਕਾਰੀ ਹੋ ਗਏ ਤੇ ਸਾਰਾ ਕੁਝ ਬਰਬਾਦ ਕਰ ਲਿਆ। ਤੋ ਮਾਲਕ ਦੇ ਘਰ ਵਿੱਚ ਸਾਰਾ ਕੁਝ ਹੈ, ਉਸੇ ਨੂੰ ਦਿੰਦਾ ਹੈ ਜਿਹੜਾ ਯੋਗ ਹੁੰਦਾ ਹੈ। ਜਿਸ ਨੂੰ ਤੂੰ ਦਿੰਦਾ ਹੈ ਉਹ ਪ੍ਰਾਪਤ ਕਰ ਲੈਂਦਾ ਹੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਹੇ ਵਾਹਿਗੁਰੂ, ਜਿਹਦੇ ਤੋਂ ਤੂੰ ਕਿਰਪਾ ਕਰ ਦੇਵੇਂ ਉਹ ਸਦਾ ਤੇਰੀ ਸਿਫਤ ਸਲਾਹ ਦੀ ਦਾਤ ਨੂੰ ਮਨ ਵਿੱਚ ਵਸਾ ਲੈਂਦਾ ਹੈ। ਇਹ ਤੇਰੀ ਬਖਸ਼ਿਸ਼ ਨਾਲ ਹੀ ਹੁੰਦਾ ਹੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਦਾ ਨਾਮ ਵਸ ਗਿਆ ਉਹਨਾਂ ਦੀ ਨਿਸ਼ਾਨੀ ਕੀ ਹੈ? ਉਹਨਾਂ ਦੀ ਕੀ ਨਿਸ਼ਾਨੀ ਹੈ? ਪਾਤਸ਼ਾਹ ਕਹਿੰਦੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਘਨੇਰੇ ਸ਼ਬਦ ਭਾਵ ਅੰਦਰ ਅਨਾਹਦ ਨਾਦੀਆਂ ਬੇਅੰਤ ਧੁਨਾਂ ਉੱਠਣ ਲੱਗ ਪੈਂਦੀਆਂ ਨੇ, ਜਿਸ ਨੂੰ ਗੁਰਬਾਣੀ ਵਿੱਚ ਏਦਾਂ ਵੀ ਆਖਿਆ ਹੈ, ਅਨਮੜਿਆ ਮੰਦਰ ਬਾਜੈ ਬਿਨ ਸਾਵਣ ਘਨਹਰ ਗਾਜੈ, ਬਾਦਲ ਬਿਨ ਬਰਖਾ ਹੋਈ ਜੋ ਤਤ ਵਿਚਾਰੈ ਕੋਈ।
ਇੱਕ ਢੋਲ ਵੱਜ ਰਿਹਾ ਹੈ ਅੰਦਰ, ਪਰ ਉਹ ਮੜ੍ਹਿਆ ਹੋਇਆ ਨਹੀਂ ਹੈ। ਅਣਮੜ੍ਹਿਆ ਮੰਦਲ ਬਾਜੈ, ਬਿਨ ਸਾਵਣ ਘਨਹਰ ਗਾਜੈ। ਸਾਵਣ ਆਇਆ ਨਹੀਂ, ਪਰ ਬੱਦਲ ਗਰਜ ਰਿਹਾ ਹੈ। ਭਾਵ ਅੰਦਰ ਅਨਾਹਦ ਨਾਦ ਦੀ ਧੁਨ ਪ੍ਰਗਟ ਹੋ ਗਈ। ਹਰ ਸਮੇਂ ਉਹ ਗੜਗੜਾਹਟ ਹੋ ਰਹੀ ਹੈ ਜਿੱਥੇ ਵਿਕਾਰਾਂ ਨੂੰ ਕੋਈ ਥਾਂ ਨਹੀਂ ਹੈ। ਜਿਵੇਂ ਢੋਲ ਵੱਜਦਾ ਹੋਵੇ ਤਾਂ ਉੱਥੇ ਫਿਰ ਹੋਰ ਕਿਸੇ ਦੇ ਬੋਲਣ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਜਿੱਥੇ ਬੱਦਲ ਗਰਜਦੇ ਹੋਣ, ਉੱਥੇ ਕਿਸੇ ਹੋਰ ਦੀ ਆਵਾਜ਼ ਨਹੀਂ ਸੁਣਾਈ ਦਿੰਦੀ। ਤੋ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਗੁਰਮੁਖਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਨਾਮ ਦੇ ਅਨਾਹਦ ਨਾਦ ਦੇ ਸ਼ਬਦ ਵੱਜਣ ਲੱਗ ਪੈਂਦੇ ਨੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਗੁਰਮੁਖ ਕਹਿੰਦੇ ਨੇ, ਹੇ ਸੱਚੇ ਸਾਹਿਬ ਮਾਲਕ ਵਾਹਿਗੁਰੂ, ਤੇਰੇ ਘਰ ਵਿੱਚ ਕੀ ਕੁਝ ਨਹੀਂ ਹੈ। ਭਾਵ ਕੋਈ ਐਸੀ ਦਾਤ ਨਹੀਂ ਜੋ ਤੇਰੇ ਘਰ ਵਿੱਚ ਨਾ ਹੋਵੇ। ਜਦੋਂ ਆਪਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਇਤਿਹਾਸ ਪੜ੍ਹਦੇ ਹਾਂ, ਕਹਿੰਦੇ ਭਾਈ ਲਹਿਣਾ ਜੀ ਆਏ ਤੇ ਹਰ ਸਾਲ ਦੇਵੀ ਦੀ ਯਾਤਰਾ ਕਰਨ ਜਾਂਦੇ ਸੀ, ਐਤਕੀ ਰੁਕ ਗਏ। ਰਾਤ ਨੂੰ ਕੀ ਵੇਖਦੇ ਨੇ ਕਿ ਇੱਕ ਬਹੁਤ ਹੀ ਸੁੰਦਰ ਸਰੂਪ ਵਾਲੀ ਬੀਬੀ, ਬੜੇ ਕੀਮਤੀ ਵਸਤਰ ਪਾਏ ਨੇ, ਬੜੇ ਕੀਮਤੀ ਉਸਨੇ ਗਹਿਣੇ ਪਾਏ ਨੇ ਜੋ ਇਸ ਲੋਕ ਦੇ ਨਹੀਂ ਲੱਗਦੇ, ਸਵਰਗ ਦੇ ਲੱਗਦੇ ਨੇ। ਤੇ ਉਹਦਾ ਸਰੂਪ ਦੇਖਿਆ, ਉਹ ਕੀ ਕਰ ਰਹੀ? ਗੁਰੂ ਨਾਨਕ ਦੇ ਦਰਬਾਰ ਵਿੱਚ ਝਾੜੂ ਲਾ ਰਹੀ ਹੈ। ਪੁੱਛਿਆ ਕੋਲ ਜਾ ਕੇ, ਮਾਤਾ ਤੂੰ ਕੌਣ ਹੈ? ਤਾਂ ਕਹਿਣ ਲੱਗੀ, ਮੈਂ ਉਹੀ ਮਾਤਾ ਜਿਹਦੀ ਯਾਤਰਾ ਕਰਨ ਤੁਸੀਂ ਜਾਂਦੇ ਹੋ। ਇੱਥੇ ਕਿਵੇਂ? ਇਹ ਤਾਂ ਨਿਰੰਕਾਰ ਨੇ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸਾਰੇ ਇਹਨਾਂ ਕੋਲੋਂ ਹੀ ਦਾਤਾਂ ਲੈਂਦੇ ਨੇ। ਤੇਰੇ ਵਰਗੇ ਭਗਤਾਂ ਨੂੰ ਮੈਂ ਇੱਥੋਂ ਹੀ ਦਾਤਾਂ ਲੈ ਕੇ ਦਿੰਦੀ ਹਾਂ। ਇੱਥੇ ਕਿੰਨੀਆਂ ਕੁ ਦਾਤਾਂ ਨੇ? ਕਹਿੰਦੇ ਅਣਗਿਣਤ ਹੀ ਭੰਡਾਰੇ ਭਰੇ ਨੇ, ਅੰਤ ਹੀ ਕੋਈ ਨਹੀਂ ਹੈ। ਸਾਡੀ ਤਾਂ ਜਿੰਨੀ ਕੁ ਪਾਇਆ ਹੈ, ਅਸੀਂ ਉਸ ਹਿਸਾਬ ਨਾਲ ਇੱਥੋਂ ਲੈ ਲੈਂਦੇ ਹਾਂ, ਪਰ ਇੱਥੇ ਤਾਂ ਬੇਅੰਤ ਹੀ ਭੰਡਾਰੇ ਭਰੇ ਹੋਏ ਨੇ। ਜਿਸ ਸਮੇਂ ਭੱਟ ਸਾਹਿਬਾਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਵਈਆਂ ਦੇ ਵਿੱਚ ਉਸਤਤ ਕਰਦੇ ਨੇ, ਉਹ ਕਹਿੰਦੇ, ਹੇ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਣ ਗਾਵੇ ਮਹਾਦੇਵ ਬੈਰਾਗੀ ਜਿਨ ਧਿਆਨ ਨਿਰੰਤਰ ਜਾਣਿਓ। ਮਹੇਸ਼ ਸ਼ਿਵ ਜੀ ਭੋਲੇਨਾਥ, ਉਹ ਵੀ ਤੁਹਾਡੇ ਗੁਣ ਗਾਉਂਦਾ ਹੈ। ਭਗਤ ਰਵਿਦਾਸ ਜੀ ਭਾਵ ਸਾਰਾ ਦਾ ਜ਼ਿਕਰ ਕੀਤਾ। ਗੁਣ ਗਾਵੇ ਰਵਿਦਾਸ ਭਗਤ ਜੈ ਦੇਵ ਲੋਚਨ ਨਾਮਾ, ਭਗਤ ਕਬੀਰ ਸਦਾ ਗਾਵੇ ਸਮ ਲੋਚਨ। ਭਗਤ ਬੇਨ ਗੁਣ ਰਵੈ ਸਹਿਜ ਆਤਮ ਰੰਗ ਮਾਣੈ, ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨ ਜਾਣੈ। ਸੁਖਦੇਵ ਪ੍ਰੀਖਤ ਗੁਣ ਰਵੈ ਗੌਤਮ ਰਿਖ ਜਸ ਗਾਇਓ, ਕਬ ਕਲ ਸੁਜਸ ਨਾਨਕ ਗੁਰ ਨਿਤ ਨਵਤਨ ਜਗ ਛਾਇਓ। ਇਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਰ ਸਦਾ ਵਿਖਿਆਤਾ। ਤਾ ਚਰਨ ਲੈ ਹਿਰਦੈ ਵਸਾਵੋ, ਤੋ ਪਰਮ ਗੁਰੂ ਨਾਨਕ ਗੁਣ ਗਾਵੋ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ ਦੁਰਤ ਨਿਵਾਰਨ ਸ਼ਬਦ ਸਰੇ। ਗਾਵੇ ਗੰਭੀਰ ਧੀਰ ਮਤ ਸਾਗਰ ਜੋਗੀ ਜੰਗਮ ਧਿਆਨ ਧਰੇ। ਗੁਣ ਗਾਵੇ ਇੰਦਰਾਦ ਭਗਤ ਪ੍ਰਹਿਲਾਦ ਆਤਮ ਰਾਜਿਨ ਜਾਣਿਓ। ਕਹਿੰਦੇ ਸਾਰੇ ਤੁਹਾਡੇ ਗੁਣ ਗਾਉਂਦੇ ਨੇ, ਤਾਂ ਇਸ ਕਰਕੇ ਕਹਿੰਦੇ ਅਸੀਂ ਤਾਂ ਇੱਥੋਂ ਦਾਤਾਂ ਲੈਂਦੇ ਹਾਂ। ਤੇ ਭਾਈ ਲਹਿਣਾ ਜੀ ਕਹਿੰਦੇ ਤੁਹਾਡੀ ਪੂਜਾ ਕਰਨ ਦੀ ਕੀ ਲੋੜ ਹੈ, ਅਸੀਂ ਵੀ ਇੱਥੋਂ ਹੀ ਦਾਤਾਂ ਪ੍ਰਾਪਤ ਕਰ ਲਵਾਂਗੇ, ਇੱਥੋਂ ਹੀ ਸਾਰਾ ਕੁਝ ਪ੍ਰਾਪਤ ਹੋ ਜਾਵੇਗਾ। ਤੋ ਪਾਤਸ਼ਾਹ ਫਰਮਾਨ ਕਰਦੇ ਨੇ, ਹੇ ਸੱਚੇ ਸਾਹਿਬ ਮਾਲਕ ਵਾਹਿਗੁਰੂ, ਤੇਰੇ ਘਰ ਵਿੱਚ ਕੀ ਕੁਝ ਨਹੀਂ ਹੈ, ਸਾਰਾ ਕੁਝ ਹੈ। ਜਦੋਂ ਕੋਈ ਭਾਵਨਾ ਬਣਾ ਕੇ ਰੱਖਦਾ ਹੈ ਤਾਂ ਉਹ ਖਿਨ ਮਾਤਰ ਦੇ ਸਮੇਂ ਵਿੱਚ, ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਇੱਕ ਖਿਨ ਵਿੱਚ ਦੁਨੀਆ ਕਹਿੰਦੀ ਹੈ ਕੁਝ ਵੀ ਨਹੀਂ ਹੋ ਸਕਦਾ। ਕਿਸੇ ਨੇ ਡਾਕਟਰ ਬਣਨਾ ਹੈ, ਇੱਕ ਸੈਕਿੰਡ ਵਿੱਚ ਨਹੀਂ ਬਣ ਸਕਦਾ। ਕਿਸੇ ਨੇ ਕੋਈ ਬਾਦਸ਼ਾਹ ਬਣਨਾ ਹੈ ਦੁਨੀਆ ਦਾ, ਦੁਨਿਆਵੀ ਤੌਰ ਤੇ ਇੱਕ ਛਿਨ ਵਿੱਚ ਕੀ ਬਣੇਗਾ? ਇੱਕ ਗਰੀਬ ਬੰਦਾ ਇੱਕ ਦੁਨੀਆ ਵਿੱਚ ਕਿਵੇਂ ਇੱਕ ਛਿਨ ਵਿੱਚ ਦੁਨੀਆ ਦੇ ਤਰੀਕੇ ਨਾਲ ਕਦੇ ਵੀ ਨਹੀਂ ਬਣ ਸਕਦਾ। ਪਰ ਜਦੋਂ ਉਹਦੀ ਕਿਰਪਾ ਹੋ ਜਾਵੇ, ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਇੱਕ ਬੱਚੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੁਲਤਾਨ ਬਣਾਤਾ। ਇੱਕ ਖਿਨ ਮਾਤਰ ਦੇ ਸਮੇਂ ਵਿੱਚ ਉਹਨੇ ਭੋਲਾ ਹੋਲਾਂ ਛਕਾਈਆਂ ਸੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ। ਇਹ ਮਨਕਰਨ ਦਾ ਇਲਾਕਾ ਹੈ ਪਾਕਿਸਤਾਨ ਦੇ ਵਿੱਚ, ਅੱਜ ਵੀ ਉਸ ਯਾਦ ਵਿੱਚ ਉੱਥੇ ਗੁਰੂ ਘਰ ਬਣਿਆ ਹੋਇਆ ਹੈ। ਤੇ ਉਹ ਬੱਚਾ ਬਹੁਤ ਗਰੀਬ ਘਰ ਦਾ ਸੀ, ਰਾਖੀ ਕਰਦਾ ਸੀ ਜ਼ਿਮੀਂਦਾਰ ਦੇ ਖੇਤਾਂ ਦੇ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਉਹਦੀ ਭਾਵਨਾ ਬਣ ਗਈ ਤੇ ਸਤਿਗੁਰਾਂ ਨੂੰ ਹੋਲਾਂ ਛਕਾਈਆਂ, ਸਤਿਗੁਰੂ ਨੇ ਉਹਨੂੰ ਸੁਲਤਾਨ ਦੀ ਪਦਵੀ ਦਿੱਤੀ। ਰਾਤ ਨੂੰ ਘਰ ਗਿਆ, ਜਦੋਂ ਲੇਟ ਹੋ ਗਿਆ ਤੇ ਉੱਥੋਂ ਦਾ ਸ਼ਹਿਰ ਦਾ ਰਾਜਾ ਮਰ ਚੁੱਕਾ ਸੀ। ਉਹ ਕਹਿੰਦੇ ਗੱਦੀ ਤੇ ਕਿਹਨੂੰ ਬਿਠਾਣਾ ਹੈ, ਕਿਉਂਕਿ ਰਾਜੇ ਮਰੇ ਹੋਏ ਨੂੰ ਕਈ ਦਿਨ ਹੋ ਗਏ ਤੇ ਮੰਤਰੀਆਂ ਨੇ ਸਲਾਹ ਕੀਤੀ ਕਿਹਨੂੰ ਬਣਾਇਆ ਜਾਵੇ, ਕੋਈ ਯੋਗ ਰਾਜਾ ਮਿਲ ਜਾਵੇ। ਸਲਾਹ ਕੀਤੀ, ਕਹਿੰਦੇ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਸੁਖਤੇ ਆ ਕੇ ਪਹਿਲਾਂ ਗੇਟ ਖੋਲ੍ਹੇਗਾ ਨਾ, ਸ਼ਹਿਰ ਦੀ ਡਿਉਢੀ ਦਾ ਦਰਵਾਜ਼ਾ, ਉਹਨੂੰ ਹੀ ਆਪਾਂ ਰਾਜਾ ਬਣਾ ਦੇਵਾਂਗੇ। ਤੇ ਇਹ ਬੱਚਾ ਕਿਤੇ ਰਾਤ ਸ਼ਾਮ ਦਾ ਸਮਾਂ ਖੇਤਾਂ ਵਿੱਚ ਬੈਠਾ ਹੋਇਆ, ਨੀਂਦ ਆ ਗਈ, ਸੁੱਤਾ ਰਹਿ ਗਿਆ। ਜਦੋਂ ਅੱਖ ਖੁੱਲੀ ਵੇਖਿਆ ਲੇਟ ਹੋ ਗਿਆ। ਜਦੋਂ ਘਰ ਗਿਆ, ਅੱਧੀ ਰਾਤ ਦਾ ਸਮਾਂ, ਜਾ ਕੇ ਦਰਵਾਜ਼ਾ ਖੜਕਾਇਆ ਸ਼ਹਿਰ ਦਾ, ਤਾਂ ਉਹ ਪਹਿਲਾਂ ਮੰਤਰੀਆਂ ਨੇ ਸਲਾਹ ਕੀਤੀ ਹੋਈ ਸੀ, ਕਿਉਂਕਿ ਉਹ ਕੁਝ ਲੋਕਾਂ ਤੱਕ ਗੱਲ ਸੀ ਅੰਦਰ ਗੁਪਤ ਮੀਟਿੰਗ ਦੇ ਦੁਆਰਾ ਕਿ ਜਿਹੜਾ ਆਵੇਗਾ ਉਹਨੂੰ ਆਪਾਂ ਇੱਦਾਂ ਰਾਜਾ ਬਣਾਉਣਾ ਹੈ। ਉਹ ਬੱਚਾ ਜਦੋਂ ਆਇਆ, ਪਕੜ ਕੇ ਸਿਪਾਹੀ ਲੈ ਗਏ ਮੰਤਰੀਆਂ ਦੇ ਕੋਲ, ਰਾਜੇ ਦੇ ਪਰਿਵਾਰ ਕੋਲ, ਇਹ ਬੱਚਾ ਆਇਆ ਹੈ। ਸਵੇਰੇ ਉਹਨੂੰ ਗੱਦੀ ਦਾ ਤਿਲਕ ਦੇਤਾ, ਰਾਜਾ ਬਣਾ ਦਿੱਤਾ, ਸੁਲਤਾਨ ਬਣਾ ਦਾ। ਜਨਮ ਸਾਖੀ ਦੇ ਵਿੱਚ ਇਹਦਾ ਜ਼ਿਕਰ ਆਉਂਦਾ ਹੈ। ਔਰ ਭਾਈ ਸੰਤੋਖ ਸਿੰਘ ਜੀ ਨੇ ਸ੍ਰੀ ਗੁਰਪ੍ਰਤਾਪ ਸੂਰੀ ਗ੍ਰੰਥ ਦੇ ਅੰਦਰ ਵੀ ਇਹਦਾ ਜ਼ਿਕਰ ਕੀਤਾ ਹੈ। ਪਾਕਿਸਤਾਨ ਦੇ ਵਿੱਚ ਇਹ ਇਲਾਕਾ ਮਨਕਰਨ ਨਾਮ ਦਾ ਸ਼ਹਿਰ ਨਗਰ ਉਹ ਇਲਾਕਾ ਹੈ। ਤੋ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਹੇ ਸੱਚੇ ਸਾਹਿਬ ਤੇਰੇ ਘਰ ਵਿੱਚ ਕੀ ਕੁਝ ਨਹੀਂ ਹੈ। ਖਿਨ ਮਾਤਰ ਦੇ ਸਮੇਂ ਵਿੱਚ ਤੂੰ ਇੱਕ ਕੀੜੇ ਦੀ ਤਰ੍ਹਾਂ ਜਿਹਦਾ ਜੀਵਨ ਕੁਝ ਵੀ ਨਹੀਂ ਹੈ, ਉਹਨੂੰ ਰਾਜਾ ਬਣਾ ਦਿੰਦਾ ਹੈ, ਨਵਾਜ ਦਿੰਦਾ ਹੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਹੇ ਸੱਚੇ ਸਾਹਿਬ ਤੇਰੇ ਘਰ ਵਿੱਚ ਕੀ ਕੁਝ ਨਹੀਂ ਹੈ, ਸਾਰਾ ਕੁਝ ਹੈ, ਪਰ ਜਿਹਦੀ ਭਾਵਨਾ ਬਣ ਗਈ, ਸਾਚਾ ਨਾਮ ਮੇਰਾ ਆਧਾਰੋ। ਜਿਨ੍ਹਾਂ ਗੁਰਮੁਖਾਂ ਨੇ ਭਾਵਨਾ ਨਾਲ ਜਪਿਆ, ਵਾਹਿਗੁਰੂ ਦਾ ਨਾਮ ਉਹਨਾਂ ਦੇ ਜੀਵਨ ਦਾ ਆਧਾਰ ਬਣ ਗਿਆ। ਉਹ ਨਾਮ ਤੋਂ ਬਿਨਾਂ ਜੀ ਨਹੀਂ ਸਕਦੇ। ਉਹ ਰਸਨਾ ਤੋਂ ਕਹਿ ਦਿੰਦੇ ਨੇ, ਸੱਚਾ ਨਾਮ ਮੇਰੇ ਜੀਵਨ ਦਾ ਆਧਾਰ ਹੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਇਹ ਸੱਚਾ ਵਾਹਿਗੁਰੂ ਦਾ ਨਾਮ ਜਦੋਂ ਦਾ ਮੇਰੇ ਜੀਵਨ ਦਾ ਆਧਾਰ ਬਣਿਆ, ਮੇਰੀਆਂ ਸਾਰੀਆਂ ਭੁੱਖਾਂ ਮਿਟ ਗਈਆਂ ਹਨ। ਸਾਡੀਆਂ ਅੱਖਾਂ ਨੂੰ ਵੀ ਭੁੱਖ ਹੈ, ਸਾਡੇ ਕੰਨਾਂ ਨੂੰ ਵੀ ਭੁੱਖ ਹੈ, ਸਾਡੀ ਰਸਨਾ ਨੂੰ ਵੀ ਭੁੱਖ ਹੈ, ਸਰੀਰ ਦੇ ਇਹਨਾਂ ਸਾਰੇ ਇੰਦਰੀਆਂ ਦੀ ਭੁੱਖ, ਮਨ ਦੀ ਭੁੱਖ ਹੈ। ਫਿਰ ਪਾਤਸ਼ਾਹ ਕਹਿੰਦੇ ਸਾਰੀਆਂ ਹੀ ਭੁੱਖਾਂ ਮਿਟ ਗਈਆਂ, ਭਾਵ ਤ੍ਰਿਪਤੀ ਹੋ ਗਈ। ਗਰੀਬ ਨਵਾਜ ਫਰਮਾਨ ਕਰ ਰਹੇ ਨੇ ਗੁਰੂ ਅਮਰਦਾਸ ਮਹਾਰਾਜ ਜੀ, ਕਰ ਸਾਥ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਜਦੋਂ ਵਾਹਿਗੁਰੂ ਦਾ ਨਾਮ ਮੇਰੇ ਮਨ ਵਿੱਚ ਆਇਆ ਨਾ, ਤੇ ਆਉਂਦਿਆਂ ਸਾਰੇ ਸ਼ਾਂਤੀ ਵਰਤਾ ਦਿੱਤੀ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਮਨ ਵਿੱਚ ਸੁਖ ਵਰਤ ਗਿਆ। ਜਦੋਂ ਮਨ ਵਿੱਚ ਵਾਹਿਗੁਰੂ ਦਾ ਨਾਮ ਆਉਂਦਾ, ਜਿਵੇਂ ਬੱਦਲ ਆਉਂਦੇ ਨੇ ਨਾ, ਬੱਦਲਾਂ ਦੇ ਆਉਣ ਤੋਂ ਪਹਿਲਾਂ ਠੰਡੀ ਹਵਾ ਆਉਣ ਲੱਗ ਜਾਂਦੀ ਹੈ, ਹਵਾ ਦੇ ਠੰਡੇ ਠੰਡੇ ਬੁੱਲੇ ਆਉਣ ਲੱਗ ਜਾਂਦੇ ਨੇ। ਇਸੇ ਤਰ੍ਹਾਂ ਜਦੋਂ ਵਾਹਿਗੁਰੂ ਦਾ ਨਾਮ ਮੇਰੇ ਮਨ ਵਿੱਚ ਆ ਕੇ ਵਸਣ ਲੱਗਾ, ਉਹਦੇ ਤੋਂ ਪਹਿਲਾਂ ਇਹ ਕੌਤਕ ਵਰਤਿਆ, ਮਨ ਸ਼ਾਂਤ ਹੋ ਗਿਆ। ਵਾਸਨਾ ਵੱਲੋਂ, ਤ੍ਰਿਸ਼ਨਾ ਦੀ ਅੱਗ ਵੱਲੋਂ ਮਨ ਵਿੱਚ ਸੁਖ ਵਸ ਗਿਆ ਤੇ ਸਾਰੀਆਂ ਇੱਛਾ ਪੂਰੀਆਂ ਹੋਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਇਹ ਨਾਮ ਮਨ ਵਿੱਚ ਵਸਿਆ ਕਿਵੇਂ ਹੈ? ਨਾਮ ਦੇ ਵਸਣ ਨਾਲ ਸਾਰਾ ਕੁਝ ਮਿਲਿਆ, ਪਰ ਨਾਮ ਪ੍ਰਾਪਤ ਕਿੱਥੋਂ ਹੋਇਆ ਹੈ? ਪਾਤਸ਼ਾਹ ਕਹਿੰਦੇ ਸਾਰੀਆਂ ਗੁਰੂ ਦੀਆਂ ਵਡਿਆਈਆਂ ਹਨ। ਮੈਂ ਆਪਣੇ ਗੁਰੂ ਤੋਂ ਸਦਾ ਕੁਰਬਾਨ ਹਾਂ, ਸਦਾ ਕੁਰਬਾਨ ਕੀਤਾ ਗੁਰੂ ਵਿੱਟੋਂ, ਆਪਣੇ ਆਪ ਨੂੰ ਸਦਾ ਗੁਰੂ ਤੋਂ ਕੁਰਬਾਨ ਕਰ ਦਿੱਤਾ, ਗੁਰੂ ਦੇ ਜੀ ਲੇਖੇ ਜੀਵਨ ਲਾ ਦਿੱਤਾ। ਤੇ ਗੁਰੂ ਫਿਰ ਜਦੋਂ ਵੇਖ ਲੈਂਦਾ ਵੀ ਹਾਂ, ਇਹ ਸਿੱਖ ਮੈਨੂੰ ਸਮਰਪਿਤ ਹੋ ਗਿਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕੱਲ੍ਹ ਨੂੰ ਪ੍ਰਕਾਸ਼ ਗੁਰਪੁਰਬ ਹੈ ਨਾ, ਸਤਿਗੁਰੂ ਨੇ ਕਈ ਯੁੱਗ ਭਗਤੀ ਕੀਤੀ ਹੈ। ਸਤਯੁਗ ਤੋਂ ਲੈ ਕੇ ਕਲਯੁਗ ਦਾ ਸਮਾਂ, ਇਹ ਵੀ ਕਾਫੀ ਸਮਾਂ ਭਗਤੀ ਦੇ ਵਿੱਚ ਲੰਘ ਗਿਆ। ਇੰਨੇ ਯੁਗਾਂ ਦੀ ਭਗਤੀ ਮਹਾਰਾਜ ਕਹਿੰਦੇ ਮੈਂ ਆਪਣੀ ਸਾਰੀ ਭਗਤੀ, ਸਾਰਾ ਤੇਜ ਤਪ ਆਪਣੇ ਖਾਲਸੇ ਨੂੰ ਦਿੰਦਾ, ਜਿਹੜਾ ਵਿਪਰਾਂ ਦੀ ਰੀਤ ਤੋਂ ਬਚਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਜਿੰਨਾ ਵੀ ਮੇਰਾ ਤੇਜ ਤਪ ਹੈ, ਉਹ ਮੈਂ ਆਪਣਾ ਸਾਰਾ ਤੇਜ ਤਪ ਆਪਣੇ ਖਾਲਸੇ ਨੂੰ ਦਿੰਦਾ ਹਾਂ। ਆਤਮ ਰਸ ਜੋ ਜਾਣੀ ਸੋ ਹੈ ਖਾਲਸ ਦੇਵ, ਪ੍ਰਭ ਮੈ ਮੋ ਮੈਂ ਤਾਸ ਮੈਂ ਰੰਚਕ ਨਾਹੀ ਭੇਵ। ਪਾਤਸ਼ਾਹ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਸਾਰਾ ਹੀ ਕਹਿਤਾ। ਆਪਾਂ ਵੀ ਕੁਝ ਕਿਸੇ ਨੂੰ ਦਈਏ ਨਾ ਤੇ ਰੱਖ ਲੈਂਦੇ ਹਾਂ। ਆਪਣੇ ਬੱਚਿਆਂ ਨੂੰ, ਬਜ਼ੁਰਗ ਹੋ ਗਿਆ ਨਾ ਬੰਦਾ, ਆਪਣੇ ਬੱਚਿਆਂ ਨੂੰ ਜ਼ਮੀਨ ਦੇਣ ਲੱਗਾ, ਪ੍ਰਾਪਰਟੀ ਦੇਣ ਲੱਗਾ ਵੀ ਕੁਝ ਹਿੱਸਾ ਰੱਖ ਲੈਂਦਾ ਹੈ ਵੀ ਕੱਲ੍ਹ ਨੂੰ ਮੈਨੂੰ ਪੁੱਛਣ ਨਾ, ਬੈਂਕ ਵਿੱਚ ਵੀ ਕੁਝ ਪੈਸਾ ਰੱਖ ਲੈਂਦਾ, ਕੋਈ ਜ਼ਮੀਨ ਵੀ ਰੱਖ ਲੈਂਦਾ ਹੈ, ਆਪਣਾ ਘਰ ਵਿੱਚ ਵੀ ਇੱਕ ਅੱਧਾ ਕਮਰਾ ਰੱਖ ਲੈਂਦਾ ਵੀ ਇਹ ਕਮਰਾ ਮੇਰਾ ਹੈ ਜਦੋਂ ਤੱਕ ਮੈਂ ਜੀਵਦਾ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ। ਸਾਰਾ ਹੀ ਆਪਣਾ ਤੇਜ ਤਪ ਬੰਦਗੀ ਮੈਂ ਆਪਣੇ ਖਾਲਸੇ ਨੂੰ ਦੇਂਦਾ। ਜਾਵੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ।
ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈ, ਜਿਹਨੇ ਵਡਿਆਈਆਂ ਬਖਸ਼ਿਸ਼ਾਂ ਕੀਤੀਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਗੁਰਮੁਖ ਜਿਹੜੇ ਨਾਮ ਵਿੱਚ ਜੁੜੇ ਨੇ, ਉਹ ਕਹਿੰਦੇ ਗੁਰਮੁਖੋ ਸੰਤੋ ਪਿਆਰਿਓ, ਪਰਮਾਤਮਾ ਦੇ ਨਾਮ ਵਿੱਚ ਪਿਆਰ ਪਾਓ, ਪਰਮਾਤਮਾ ਦੇ ਨਾਮ ਨੂੰ ਜਪਣਾ ਕਰੋ, ਬਾਣੀ ਦੇ ਨਾਲ ਜੁੜੋ। ਸਾਚਾ ਨਾਮ ਮੇਰਾ ਆਧਾਰੋ, ਸੱਚਾ ਵਾਹਿਗੁਰੂ ਦਾ ਨਾਮ ਮੇਰਾ ਜੀਵਨ ਦਾ ਆਧਾਰ ਬਣਿਆ, ਮੇਰੇ ਜੀਵਨ ਦਾ ਆਸਰਾ ਬਣਿਆ ਹੈ। ਇਸ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਪਾਵਨ ਬਾਣੀ ਦੁਆਰਾ ਉਪਦੇਸ਼ ਬਖਸ਼ਿਆ ਹੈ। ਸਤਿਗੁਰੂ ਦੀ ਬਾਣੀ ਅਗਾਧ ਬੋਧ ਹੈ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।